ਇਹ 'ਚ ਦੋ ਗੱਲਾਂ ਨੇ, ਇੱਕ ਹੈਗਾ ਨੈਰੇਟਿਵ ਤੇ ਇੱਕ ਹੈਗਾ ਰਿਐਲਿਟੀ। ਜਿਹੜਾ ਮਨਰੇਗਾ ਸੀਗਾ, ਉਹਦੇ ਵਿੱਚ ਨੰਬਰ 1 ਪੁਆਇੰਟ ਜਿਹੜਾ ਸਭ ਤੋਂ ਇੰਪੋਰਟੈਂਟ ਨੋਟ ਕਰਨ ਵਾਲਾ ਸੀ, ਉਹ ਸੀ ਲੀਗਲ ਗਾਰੰਟੀ ਆਫ EMPLOYMENT। ਜਿਹੜਾ ਹੁਣ ਇਹਨਾਂ ਨੇ G Ram G ਬਣਾਇਆ ਆ, ਉਹਦੇ ਵਿੱਚ ਲੀਗਲ ਗਾਰੰਟੀ ਆਫ EMPLOYMENT ਖਤਮ ਕਰ ਦਿੱਤੀ, ਉਹਨੂੰ ਪ੍ਰੋਜੈਕਟ ਬੇਸ ਬਣਾ ਦਿੱਤਾ ਆ। ਬੇਸ਼ੱਕ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ 125 ਦਿਨ ਦੀ EMPLOYMENT ਦੇਵਾਂਗੇ। ਜਿਹੜੀ ਨਵੀਂ ਗੱਲ ਚੱਲ ਰਹੇ ਨੇ ਕਿ ਅਸੀਂ, ਬੀਜੇਪੀ ਵਾਲੇ ਕਹਿ ਰਹੇ ਕਿ ਅਸੀਂ ਲੋਕਾਂ ਤੱਕ ਪਹੁੰਚਾਂਗੇ, ਉਹਨਾਂ ਨੂੰ ਦੱਸਾਂਗੇ ਕਿ ਕਿਵੇਂ ਬੈਟਰ ਆ, ਉਹ ਇੱਕ ਤਰੀਕਾ ਆ। ਦੂਸਰਾ ਤਰੀਕਾ ਹੈ ਕਿ ਅਜੇ ਤੱਕ ਮਨਰੇਗਾ ਨੇ ਸਰਦਾਰ ਮਨਮੋਹਨ ਸਿੰਘ ਵੇਲੇ ਤੋਂ ਲਾਂਚ ਹੋ ਕੇ ਅਜੇ ਤੱਕ ਜਿਹੜੀ ਕੰਟਰੀਬਿਊਸ਼ਨ ਦਿੱਤੀ ਹੈ EMPLOYMENT ਵਾਸਤੇ, ਰੂਰਲ EMPLOYMENT 'ਚ, ਉਹ ਬਹੁਤ ਜ਼ਿਆਦਾ ਆ। ਉਹਦਾ ਕੰਟਰੀਬਿਊਸ਼ਨ ਜ਼ਿਆਦਾ ਸੀ, ਇਸੇ ਕਰਕੇ ਇਸ ਸਰਕਾਰ ਨੇ ਉਹਨੂੰ ਕੰਟੀਨਿਊ ਰੱਖਿਆ ਸੀ। ਹੁਣ ਇਹਨਾਂ ਨੂੰ ਲੱਗ ਰਿਹਾ ਸੀਗਾ ਕਿ ਹੌਲੀ ਹੌਲੀ ਉਹਨਾਂ ਦਾ ਵਜੂਦ ਘਟਦਾ ਜਾ ਰਿਹਾ ਇਹਨਾਂ ਦੀ ਆਪਣੀ ਪਾਰਟੀਆਂ ਦਾ, ਔਰ ਇਹ ਫੇਸ ਕਰ ਰਹੇ ਨੇ ਰੈਜ਼ਿਸਟੈਂਸ ਲੋਕਾਂ ਤੋਂ, ਤੇ ਇੱਕ ਨਾਂ ਬਦਲਣ ਦੀ ਕੋਸ਼ਿਸ਼ ਕੀਤੀ ਤਾਂ ਕਰਕੇ ਆਪਣਾ ਵੱਖਰਾ ਨੈਰੇਟਿਵ ਬਿਲਡ ਕਰ ਸਕਣ। ਜਿਹੜਾ ਨੈਰੇਟਿਵ ਹੈ, ਉਹਦੇ ਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਜਿਹੜੀ ਰਿਐਲਿਟੀ ਹੈ ਉਹਦੇ ਤੇ ਵਿਸ਼ਵਾਸ ਕਰਨਾ ਚਾਹੀਦਾ। ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਇਸ ਜਿਹੜਾ G Ram G ਹੈ, ਇਹਦੇ 'ਚ ਕੋਈ ਧਰਮ ਨਾਲ ਰਿਲੇਟਡ ਨਹੀਂ ਹੈ, ਇਹ EMPLOYMENT ਨਾਲ ਰਿਲੇਟਡ ਟਾਸਕ ਆ। ਇਹਦੇ 'ਚ ਕਿਸੇ ਨੂੰ ਕਿਸੇ ਵਰਡ ਨਾਲ ਕੋਈ ਵਿਰੋਧਤਾ ਨਹੀਂ ਹੈ। ਵਿਰੋਧਤਾ ਹੈਗੀ ਜਿਹੜਾ ਇਹਨਾਂ ਨੇ ਲੀਗਲ ਗਾਰੰਟੀ ਆਫ EMPLOYMENT ਨੂੰ ਖਤਮ ਕਰਕੇ ਡਿਮੋਲਿਸ਼ ਕੀਤਾ ਆ। ਔਰ ਸਾਡੀ ਰਾਹੁਲ ਗਾਂਧੀ ਜੀ ਦੀ ਟੀਮ ਦੇ ਹੇਠ ਉਹਨਾਂ ਨੇ ਬੜੇ ਮਿਹਨਤ ਕਰਕੇ ਇਹਨੂੰ ਪੂਰਾ ਸਟੱਡੀ ਕਰਕੇ ਇੱਕ ਪ੍ਰੋਟੈਸਟ ਦਾ ਪ੍ਰੋਗਰਾਮ ਉਲੀਕਿਆ ਆ। ਪੂਰੇ ਹਿੰਦੁਸਤਾਨ 'ਚ ਸਾਨੂੰ ਸਹਿਯੋਗ ਮਿਲ ਰਿਹਾ ਆ। ਅਸੀਂ ਉਹ ਪ੍ਰੋਟੈਸਟ ਜਿਹੜਾ ਆ, ਉਹਨੂੰ ਲਾਂਚ ਕਰਕੇ ਲੋਕਾਂ ਤੱਕ ਗੱਲ ਪਹੁੰਚਾਵਾਂਗੇ ਕਿ ਨੈਰੇਟਿਵ ਦੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ ਹੈ। ਰਿਐਲਿਟੀ ਦੇਖੋ ਕਿ ਮਨਰੇਗਾ ਬਹੁਤ ਬੈਟਰ ਸੀ, ਇੱਕ ਚੰਗੀ ਸਕੀਮ ਸੀ, ਉਹਦੇ ਤਹਿਤ EMPLOYMENT generate ਹੁੰਦੀ ਸੀ। ਹੁਣ ਇਹਨਾਂ ਨੇ ਹਵਾ 'ਚ ਗੱਲ ਛੱਡ ਦਿੱਤੀ ਆ। ਔਰ ਪਹਿਲੋਂ ਗਰਾਊਂਡ ਰਿਐਲਿਟੀ ਤੋਂ ਜਾ ਕੇ EMPLOYMENT ਮਿਲਦੀ ਸੀ, ਹੁਣ ਇਹਨਾਂ ਨੇ ਉੱਪਰ ਤੋਂ ਆਪਣਾ ਕੰਟਰੋਲ ਸ਼ੁਰੂ ਕਰ ਦਿੱਤਾ ਕਿ ਜੇ ਸਾਡੇ ਕੋਲ ਪ੍ਰੋਜੈਕਟ ਕੋਈ ਆਏਗਾ, ਅਸੀਂ ਅਪਰੂਵਲ ਦੇਵਾਂਗੇ, ਸਟੇਟ ਉਹਦੇ 'ਚ ਪਾਰਟਿਸਿਪੇਟ ਕਰੇਗੀ ਤੇ ਫਿਰ ਅਲਾਊ ਹੋਏਗਾ। ਜਿਹੜੀ ਲੀਗਲ ਗਾਰੰਟੀ EMPLOYMENT ਦੀ, ਉਹਨੂੰ ਜ਼ੀਰੋ ਕਰ ਦਿੱਤਾ।
ਸਰ, ਤੁਸੀਂ ਕਿਵੇਂ ਦੇਖਦੇ ਹੋ ਜੀ, ਉਹ ਤੇ ਪ੍ਰਚਾਰ ਰਹੇ ਨੇ ਕਿ ਅਸੀਂ 125 ਦਿਨ ਦੀ ਦਿਹਾੜੀ ਕਰਤੀ ਹੈ, ਪਹਿਲਾਂ 100 ਦਿਨ ਦੀ ਹੁੰਦੀ ਸੀ, ਦੂਜਾ ਪਾਰਦਰਸ਼ਤਾ ਕਰਤੀ ਹੈ, ਕੋਈ ਕਰਪਸ਼ਨ ਨਹੀਂ ਹੋਏਗਾ।
ਨੰਬਰ ਇਹ 'ਚ ਦੋ ਪੁਆਇੰਟ ਨੇ। ਜਦੋਂ ਤੁਸੀਂ ਧਿਆਨ, ਮੈਂ ਚਾਹੂੰਗਾ ਕਿ ਜਿਹੜੇ ਵੀ ਤੁਹਾਡੇ ਸੁਣਨ ਵਾਲੇ ਨੇ, ਉਹ ਦੁਬਾਰਾ ਇਸ ਗੱਲ ਨੂੰ ਸਟੱਡੀ ਕਰਨ, ਮਨਰੇਗਾ ਨੂੰ ਵੀ ਲੈ ਲੈਣ, ਕੋਈ ਲੰਬੇ ਚੌੜੇ ਪੁਆਇੰਟ ਨਹੀਂ ਆ। ਜਿਹੜਾ ਇਹਨਾਂ ਨੇ ਐਕਟ ਹੁਣ ਨਵਾਂ G Ram G ਦੇ ਨਾਂ ਤੇ ਬਣਾਇਆ, ਉਹਨੂੰ ਵੀ ਸਟੱਡੀ ਕਰ ਲੈਣ। ਉਹ ਇੱਕ ਸੀਗਾ ਕਿ ਮੈਨੂੰ ਗਾਰੰਟੀ ਸੀ ਸਵੇਰੇ ਉੱਠ ਕੇ ਕਿ ਮੈਨੂੰ ਕੁਛ ਨਾ ਕੁਛ ਰੁਜ਼ਗਾਰ ਮਿਲੇਗਾ। ਇਹ ਕਨਸਟੀਟਿਊਸ਼ਨਲ ਰਾਈਟ ਹੈ ਮੇਰਾ EMPLOYMENT ਦਾ, ਉਸ ਰਾਈਟ ਨੂੰ ਖਤਮ ਨਹੀਂ ਕੀਤਾ ਜਾ ਸਕਦਾ।
ਦੂਸਰੀ ਗੱਲ ਮੈਂ ਦੁਬਾਰਾ ਰਿਪੀਟ ਕਰਦਾ ਤੁਹਾਡੇ ਸਵਾਲ ਤੋਂ ਕਿ ਇੱਕ ਚੀਜ਼ ਕਰਦੇ ਆ ਅਡੰਬਰ ਹਵਾ 'ਚ ਰਚ ਕੇ, ਜਿਹਨੂੰ ਅਸੀਂ ਕਹਿੰਦੇ ਆ ਨੈਰੇਟਿਵ ਬਿਲਡ ਕਰਨਾ। ਨੈਰੇਟਿਵ ਨਾਲ ਕੋਈ ਫਾਇਦਾ ਨਹੀਂ ਹੋਣ ਲੱਗਾ। ਗਰਾਊਂਡ ਰਿਐਲਿਟੀ ਅਲਟੀਮੇਟਲੀ ਗਰਾਊਂਡ ਤੇ ਜੁੜ ਕੇ ਕਾਂਗਰਸ ਪਾਰਟੀ, ਅਸੀਂ ਜਿੱਥੇ ਅਸੀਂ ਜੁੜੇ ਆ, ਜਿੱਥੇ ਅਸੀਂ ਗੱਲ ਕਰ ਰਹੇ ਆ, ਉੱਥੇ ਜੁੜ ਕੇ ਜਦੋਂ ਤੁਸੀਂ ਪੁਆਇੰਟ ਦੇਖੋਗੇ, ਤੁਸੀਂ ਰਿਅਲਾਈਜ਼ ਕਰੋਗੇ ਕਿ ਸਾਡੇ ਜਿਹੜੇ ਪੁਆਇੰਟਸ ਨੇ ਉਹ ਵੈਲਿਡ ਨੇ, ਰਿਐਲਿਟੀ ਬੇਸਡ ਨੇ। ਅਸੀਂ ਕਿਸੇ ਚੀਜ਼ ਨੂੰ ਖਤਮ ਕਰਨ ਦੀ ਗੱਲ ਨਹੀਂ ਕਰ ਰਹੇ। ਜਿਹੜੀ ਕਰਪਸ਼ਨ ਦੀ ਗੱਲ ਕਰਦੇ ਨੇ ਕਿ ਕਿਸੇ ਲੈਵਲ ਤੇ ਕਰਪਸ਼ਨ ਹੈ, ਉਹਦਾ ਸੋਲੂਸ਼ਨ ਆਲਰੇਡੀ ਢਾਂਚੇ 'ਚ, ਜਾਬਤੇ 'ਚ ਪ੍ਰੋਵਾਈਡਡ ਆ। ਉਹਦਾ ਹੱਲ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹਦਾ ਇੱਕ ਬਹਾਨਾ ਲੈ ਕੇ, ਐਲੀਬਾਈ ਲੈ ਕੇ ਜਿਹੜੀ ਰਿਐਲਿਟੀ ਸੀ, ਜਿਹੜੀ ਚੰਗੀ ਸਕੀਮ ਸੀ, ਉਹਨੂੰ ਖਤਮ ਕਰ ਦਿਓ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਨੇ ਫਾਈਨੈਂਸ਼ੀਅਲ, ਲੱਗਦਾ ਜੇ ਸਰਕਾਰ ਲਾਗੂ ਕਰਨ 'ਚ ਕਾਮਯਾਬ ਹੋ ਜਾਂਦੀ ਹੈ ਤੇ 40% ਦੀ ਜਿਹੜੀ ਹਿੱਸੇਦਾਰੀ ਹੈ ਉਹ ਪੰਜਾਬ 'ਚ ਸਕੇਗਾ?
ਪੰਜਾਬ ਦੀ ਫਾਈਨੈਂਸ਼ੀਅਲ ਰਿਐਲਿਟੀ ਸਾਡੇ ਸਾਰਿਆਂ ਦੇ ਸਾਹਮਣੇ ਆ। ਪਿਛਲੇ 5-7 ਸਾਲ ਤੋਂ 1 ਲੱਖ ਕਰੋੜ ਦੇ ਕਰੀਬ ਬਜਟ ਘੁੰਮੀ ਜਾ ਰਿਹਾ ਔਰ ਇਹਨਾਂ ਨੇ ਇਸ ਵਾਰੀ ਬੋਰੋਇੰਗ ਵਧਾ ਕੇ 1,27,000 ਕਰੋੜ ਤੇ ਲੈ ਕੇ ਆਂਦਾ। ਲੇਕਿਨ ਇਹਦੇ ਚ ਕੈਚ ਕੀ ਹੈ? ਜਿਵੇਂ ਇਹ ਵੀ ਇਸ ਸਕੀਮ ਦੇ ਵਿੱਚ ਵੀ ਕੈਚ ਹੈ ਤੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਉਹਦੇ ਵਿੱਚ ਸਕੀਮ ਕੀ ਹੈ। ਤੁਸੀਂ ਆਪ ਦੇਖੋਗੇ ਕਿ ਸਾਡਾ ਕੈਪੈਕਸ, ਜਿਹੜਾ ਡਿਵੈਲਪਮੈਂਟ ਤੇ ਖਰਚਾ, ਜਿਹਨੂੰ ਅਸੀਂ ਕੈਪੀਟਲ ਐਕਸਪੈਂਡੀਚਰ ਕਹਿ ਰਹੇ ਹਾਂ, ਪਿਛਲੇ 5 ਸਾਲਾਂ ਚੋਂ 8-10 ਹਜ਼ਾਰ ਕਰੋੜ ਤੇ ਚੱਲੀ ਜਾ ਰਿਹਾ ਹੈ। ਇਹਨਾਂ ਦੀ ਸਰਕਾਰ ਨੇ ਬਜਟ 1,27,000 ਕਰੋੜ ਕਰ ਦਿੱਤਾ, ਲੇਕਿਨ ਕੈਪੈਕਸ ਘਟ ਕੇ 5000 ਕਰੋੜ ਤੇ ਰਹਿ ਗਿਆ। ਇਹਦਾ ਮਤਲਬ ਹੈ ਸਾਡੇ ਕੋਲ ਬਜਟ 'ਚ ਕੋਈ ਕਮੀ ਨਹੀਂ ਆ। ਅਸੀਂ ਬਜਟ 'ਚੋਂ ਜੇ ਜ਼ਰੂਰਤ ਹੋਏਗੀ ਤੇ ਅਸੀਂ ਅਵੇਲੇਬਲ ਕਰ ਸਕਦੇ ਹਾਂ, ਪਰ ਸਾਡੀ ਅਵੇਲੇਬਿਲਟੀ ਤੇ ਤਾਂ ਆ ਕਿ ਜੇ ਸਾਡੇ ਤੇ ਕੰਟਰੋਲ, ਪਹਿਲੋਂ GST ਦਾ ਕੰਟਰੋਲ ਖਤਮ ਕਰਕੇ ਵਧਾ ਕੇ ਆਪਣੇ ਕੋਲ ਲਿਜਾ ਕੇ ਸਾਡੀ ਟੈਕਸ ਨੂੰ ਕੰਸਟ੍ਰੇਂਟ ਕਰ ਦਿੱਤਾ। ਹੁਣ ਸਕੀਮ ਇੰਜ ਦੀ ਘੜ ਰਹੀ ਹੈ ਕਿ ਅਸੀਂ ਸਟੇਟਸ ਜਿਹੜੀਆਂ ਨੇ ਇੱਕ ਮੰਗਤੇ ਦੇ ਤੌਰ ਤੇ ਉਹਨਾਂ ਕੋਲ ਕੰਮ ਕਰਦੇ ਰਹਿਣ ਤੇ ਆਪਣੇ ਸਿਟੀਜ਼ਨ ਦਾ ਖਿਆਲ ਨਾ ਰੱਖ ਸਕਣ। ਇਹ ਸਾਰੀਆਂ ਗੱਲਾਂ ਨੈਰੇਟਿਵ ਤੋਂ ਦੂਰ ਰਹਿ ਕੇ ਸਮਝਣ ਵਾਲੀਆਂ ਨੇ, ਤਾਂ ਕਰਕੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਮਨਰੇਗਾ ਇੱਕ ਬਹੁਤ ਵਧੀਆ EMPLOYMENT ਜਨਰੇਟਿਵ ਸਕੀਮ ਸੀ। ਜਿੰਨੇ ਵੀ ਅਡੰਬਰ ਰਚ ਰਹੇ ਨੇ, ਇਧਰ ਸੱਜੇ ਖੱਬੇ ਦੀਆਂ ਗੱਲਾਂ ਕਰ ਰਹੇ ਨੇ, ਗਲਤ ਨੇ। ਹੁਣ ਵੀ ਕਾਂਗਰਸ ਦੀ ਸਰਕਾਰ ਸਟੇਟ 'ਚ ਵੀ ਆਏਗੀ 27 ਦੇ ਵਿੱਚ ਤੇ ਇਹਨੂੰ ਰਿਵਿਊ ਕਰੇਗੀ। ਗਵਰਨਮੈਂਟ ਆਫ ਇੰਡੀਆ 'ਚ ਵੀ ਇਸੇ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਜਦੋਂ ਵੀ ਸਾਡੀ ਸਰਕਾਰ ਆਈ, ਇਹਨੂੰ ਰਿਵਿਊ ਹੋਏਗਾ ਔਰ ਦੁਬਾਰਾ ਲੀਗਲ ਗਾਰੰਟੀ ਆਫ EMPLOYMENT ਜਿਹੜੀ ਆ ਉਹ ਲਾਗੂ ਕੀਤੀ ਜਾਏਗੀ।
ਮੇਅਰ ਸਾਹਿਬ।
ਸੰਗਠਨ ਦੇ ਵਿੱਚ ਜੋ ਸ਼ਹਿਰਾਂ ਦੇ ਵਿੱਚ ਸੰਗਠਨ ਨੂੰ ਖੜ੍ਹਾ ਕਰਨ ਦੀ ਜ਼ਿੰਮੇਵਾਰੀ ਮਿਲੀ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਸੰਧੂ ਸਾਹਿਬ ਨੇ, ਕਿ ਜਿਹੜੀ 74ਵੀਂ ਸੋਧ ਸੀਗੀ, ਜਿਹਦੇ ਵਿੱਚ ਸੂਚੀ ਵਿੱਚ 18 ਕੰਮ ਹਨ, ਸੜਕਾਂ, ਸੀਵਰ, ਪਾਣੀ, ਸ਼ਮਸ਼ਾਨ ਘਾਟ, ਹਸਪੀਟਲ, ਉਹ ਸਾਰੇ ਕੰਮਾਂ ਨੂੰ ਲੈ ਕੇ 18 ਜਿਹੜੀ ਸੂਚੀ ਸੀਗੀ, ਉਹਦੇ ਵਿੱਚ ਅਸੀਂ ਕੰਮ ਕਰਦੇ ਹਾਂ ਲਗਾਤਾਰ। ਜਿਹੜਾ ਸਵਰਾਜ ਦਾ, ਸਰਵੋਦਿਆ ਦਾ ਜਿਹੜਾ ਮਹਾਤਮਾ ਗਾਂਧੀ ਜੀ ਦਾ ਸੁਪਨਾ ਸੀਗਾ, ਜਿਹਦੇ ਉੱਪਰ ਇਹ ਦੇਸ਼ ਦੇ ਵਿੱਚ ਅਸੀਂ ਕਹਿੰਦੇ ਸੀਗੇ ਕਿ ਲੋਕਤੰਤਰ ਖੜਾ ਹੈ, ਲੋਕਤੰਤਰ ਖੜਾ ਹੈ, ਜਿਹੜਾ ਪੰਚਾਇਤਾਂ ਤੇ ਜਿਹੜੀ ਨਗਰ ਪਾਲਿਕਾਵਾਂ, ਜਿਹੜਾ ਸਭ ਤੋਂ ਵੱਡੀ ਜਿਹੜੀ ਤਾਕਤਵਰ ਸਰਕਾਰ ਹੋਣੀ ਚਾਹੀਦੀ ਸੀ, ਅੱਜ ਉਹਦੇ ਸਾਰੇ ਅਧਿਕਾਰ ਹੌਲੀ-ਹੌਲੀ ਖਤਮ ਕੀਤੇ ਜਾ ਰਹੇ ਹਨ। ਸਾਰੀਆਂ ਪਾਵਰਾਂ ਜਿਹੜੀਆਂ ਸੈਂਟਰਲਾਈਜ਼ ਕਰਕੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ ਵਿਖੇ ਹਨ। ਅੱਜ ਅਸੀਂ ਦੇਖਦੇ ਹਾਂ ਕਿ ਕੋਈ ਵੀ ਮਿਊਨਿਸਪਲ ਕਮੇਟੀ, ਕੋਈ ਕਾਰਪੋਰੇਸ਼ਨ, ਨਗਰ ਨਿਗਮ ਕੰਮ ਕਰਦੀ ਹੈ, ਉੱਥੇ ਉਹਨਾਂ ਦੇ ਅਧਿਕਾਰ ਬਿਲਕੁਲ ਸੀਮਿਤ ਨਹੀਂ, ਖਤਮ ਕਰ ਦਿੱਤੇ ਗਏ ਹਨ। ਕੇਵਲ ਫਾਈਲਾਂ ਦੇ ਵਿੱਚ ਜਿਹੜਾ ਹੈਗਾ ਉਹ ਪੋਸਟਾਂ ਰਹਿ ਗਈਆਂ, ਪਰ ਉਹਨਾਂ ਦਾ ਸਾਰਾ ਕੰਮਕਾਰ ਦਾ ਜਿਹੜਾ ਤਾਕਤ ਜਿਹੜੀ ਸੀਗੀ, ਜਿਹੜੀ ਜ਼ਿੰਮੇਵਾਰੀ ਸੀਗੀ, ਉਹ ਸਾਰੀ ਸਾਰੀ ਖਤਮ ਕਰਕੇ ਸੈਂਟਰ ਦੇ ਵਿੱਚ ਲੈ ਕੇ ਗਏ ਆ। ਉਸ ਨੂੰ ਬਹਾਲ ਕਰਨਾ ਹੈ ਤਾਂ ਕਿ ਅਸੀਂ ਆਪਣਾ ਰਾਜ ਆਪ ਚਲਾਈਏ। ਅਸੀਂ ਦੇਖਦੇ ਹਾਂ ਪਿਛਲੇ ਸਮਿਆਂ ਦੇ ਵਿੱਚ ਜਦੋਂ ਪਾਵਰ ਸੀਗੀ ਮਿਊਨਿਸਪਲ ਕਮੇਟੀਆਂ ਕੋਲ, ਕਾਰਪੋਰੇਸ਼ਨਾਂ ਕੋਲ, ਇਲੈਕਟਿਡ ਲੋਕਾਂ ਦੇ ਕੋਲ, ਤਾਂ ਉਦੋਂ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਸੀ। ਅੱਜ ਜ਼ਿੰਮੇਵਾਰੀ ਕਿਸੇ ਦੀ ਨਹੀਂ ਰਹਿ ਗਈ, ਨਾ ਤਾਂ ਇਲੈਕਟਿਡ ਰਿਪਰੈਜ਼ੈਂਟੇਟਿਵ, ਕਿਉਂਕਿ ਉਹਨਾਂ ਕੋਲ ਪਾਵਰ ਨਹੀਂ ਹੈ। ਜਿਹੜੀ ਤਾਕਤ ਹੈ ਉਹ ਜਿਹੜੀ ਉੱਪਰਲੀ ਅਫਸਰਸ਼ਾਹੀ ਹੈ ਉਹਨਾਂ ਕੋਲ ਚਲੀ ਗਈ। ਤੇ ਅੱਜ ਅਸੀਂ ਹਾਲਾਤ ਦੇਖ ਰਹੇ ਹਾਂ ਗਰਾਊਂਡ ਦੇ ਉੱਪਰ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਚਾਹੇ ਸਫਾਈ ਨੂੰ ਲੈ ਕੇ ਹੈ, ਚਾਹੇ ਸੜਕਾਂ ਨੂੰ ਲੈ ਕੇ ਹੈ, ਚਾਹੇ ਪਾਣੀ ਨੂੰ, ਸੀਵਰ ਨੂੰ, ਹਰੇਕ ਪੱਧਰ ਦੇ ਉੱਪਰ ਜਿਹੜਾ ਹੈਗਾ ਉਹ ਨੁਕਸਾਨ ਹੋ ਰਿਹਾ ਹੈ। ਤੇ ਅਸੀਂ ਇਹ ਜਿਹੜੀ ਜਾਗਰੂਕਤਾ ਵੀ ਲੈ ਕੇ ਆਣੀ ਹੈ ਤੇ ਉਸ ਨੂੰ ਲਾਗੂ ਵੀ ਕਰਾਉਣਾ ਹੈ।
ਪਰ ਕੇਂਦਰ ਸਰਕਾਰ ਕਹਿੰਦੀ ਹੈ ਕਿ ਕਈ ਲੋਕ ਮਰੇ ਨੂੰ 3-3 ਸਾਲ ਹੋ ਗਏ, ਮਨਰੇਗਾ 'ਚ ਉਹਨਾਂ ਦੀ ਹਾਜ਼ਰੀਆਂ ਪੈ ਰਹੀਆਂ, ਸਰਪੰਚ ਪੰਚ ਆਪਣੇ ਬੱਚਿਆਂ ਦੀ ਹਾਜ਼ਰੀਆਂ ਪਵਾ ਕੇ ਪੈਸੇ ਲੈ ਰਹੇ ਆ। ਵੱਡਾ ਘਪਲਾ ਜਿਹੜਾ ਹਰ ਵਾਰ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ। ਇਸ ਕਰਕੇ ਉਹ ਸੋਧ ਕਰ ਰਹੇ ਆ, ਕਿਉਂਕਿ ਉਹਨਾਂ ਨੇ ਅੰਕੜਾ ਪੇਸ਼ ਕੀਤਾ ਹੈ ਕਿ ਕਈ ਬੰਦੇ ਮਰ ਗਏ ਪਹਿਲਾਂ, ਉਹਨਾਂ ਦੇ ਮਰਿਆਂ ਦੇ 3-3 ਸਾਲ ਤੋਂ ਪੈਸੇ ਮਨਰੇਗਾ ਸਕੀਮ ਦੇ ਤਹਿਤ ਲਿੱਤੇ ਜਾ ਰਹੇ।
ਪਿੱਛੇ ਮਾੜਾ ਚੁੱਪ ਕਰਾ ਦੇ ਯਾਰ ਉਹਨਾਂ ਨੂੰ। ਦੇਖੋ, ਜੇ ਕਿਤੇ ਕਿਸੇ ਪੱਧਰ ਦੇ ਉੱਪਰ ਸਰਕਾਰ ਦੀ ਕੋਈ ਕਮੀ ਰਹਿ ਗਈ ਜਾਂ ਇਸ ਤਰੀਕੇ ਦੇ ਪੈਸੇ ਚਲੇ ਗਏ, ਇਹਦਾ ਮਕਸਦ ਇਹ ਨਹੀਂ ਹੈ ਕਿ ਤੁਸੀਂ ਸਾਰਿਆਂ ਦਾ ਹੱਕ ਮਾਰ ਦਿਓ। ਕੱਲ੍ਹ ਨੂੰ ਆਪਾਂ ਸਰਕਾਰ ਜਿਹੜੀ ਹੈਗੀ ਉਹ ਜ਼ਿੰਮੇਵਾਰ ਹੈ ਹਰੇਕ ਕੰਮ ਨੂੰ ਪੂਰਨ ਕਰਨ ਦੇ ਲਈ। ਜੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਸੋਧ ਕਰਨੀ ਹੈ, ਉਹਨਾਂ ਕੋਲ ਅਧਿਕਾਰ ਹਨ, ਪਰ ਇਹ ਅਧਿਕਾਰ ਕਿਸੇ ਵੀ ਸਰਕਾਰ ਦੇ ਕੋਲ, ਕਿਸੇ ਪਾਰਲੀਮੈਂਟ ਦੇ ਕੋਲ, ਕਿਸੇ ਵਿਧਾਨ ਸਭਾ ਦੇ ਕੋਲ, ਕਿਸੇ ਸੈਕਟਰੀਏਟ ਦੇ ਕੋਲ ਨਹੀਂ ਹੈਗਾ ਕਿ ਜੇ ਕਿਤੇ ਕੋਈ ਘਪਲਾ ਹੋ ਗਿਆ ਤਾਂ ਤੁਸੀਂ ਉਸ ਸਕੀਮ ਨੂੰ ਖਤਮ ਕਰ ਦਿਓ। ਅੱਜ ਮੈਂ ਕਰੋਨਾ ਦੀ ਗੱਲ ਕੀਤੀ ਹੈ, ਕਰੋਨਾ ਦੇ ਵਿੱਚ ਜੇ 80 ਕਰੋੜ ਲੋਕਾਂ ਤੱਕ ਕੋਈ ਪੈਸਾ ਪਹੁੰਚਿਆ, ਜੇ ਸਾਡਾ ਦੇਸ਼ ਬਚਿਆ, ਤਾਂ ਕੇਵਲ ਇੱਕ ਇਹ ਜਿਹੜੀ ਮਨਰੇਗਾ ਦੇ ਕਾਰਨ ਗਰੀਬ ਵਿਅਕਤੀ ਤੱਕ ਪੈਸਾ ਪਹੁੰਚਿਆ। ਜੇ ਅੱਜ ਅਸੀਂ ਉਸ ਸਕੀਮ ਨੂੰ ਖਤਮ ਕਰਦੇ ਹਾਂ ਜਿਹਨੇ ਸਭ ਤੋਂ ਔਖੀ ਘੜੀ ਦੇ ਵਿੱਚ ਸਾਡਾ ਕੰਮ ਸਾਰਿਆ, ਤੇ ਉਹਦੇ ਵਿੱਚ ਅਸੀਂ ਕੋਈ ਵੀ ਛੋਟੇ-ਛੋਟੇ ਐਲੀਗੇਸ਼ਨ ਲਾ ਕੇ ਆਪਾਂ ਇਹ ਕਹਿੰਦੇ ਹਾਂ ਕਿ ਇਹਦੇ ਵਿੱਚ ਆ ਫਲਾਣੀ ਕਮੀ ਸੀਗੀ, ਫਲਾਂ ਬੰਦੇ ਦਾ ਹੋ ਗਿਆ, ਤਾਂ ਉਹਦੇ ਨਾਲ ਤੁਸੀਂ ਉਸ ਨੂੰ ਹੀ ਖਤਮ ਕਰ ਦੋ, ਇਹ ਬੜੀ ਮੰਦਭਾਗੀ ਘਟਨਾ ਹੈ। ਅਸੀਂ ਪੂਰਾ
ਕਾਂਗਰਸ ਹੁਣ ਕੀ ਕਰੇਗੀ ਜੀ? ਕਿਉਂਕਿ 8 ਤਰੀਕ ਦਾ ਮੇਰੇ ਖਿਆਲ ਤੁਹਾਡਾ ਇੱਕ ਅਨਾਉਂਸ ਹੈ ਕਿ ਪੰਜਾਬ ਪੱਧਰ ਦੇ ਉੱਤੇ ਜਾਓਗੇ।
10 ਤਰੀਕ ਨੂੰ ਜੋ ਰਾਜਪੁਰੇ ਵਿਖੇ ਇੱਕ ਵੱਡਾ ਜਿਹੜਾ ਹੈਗਾ ਵੱਡੇ ਪੱਧਰ ਦੇ ਉੱਪਰ ਜਿਹੜਾ ਇਹਦਾ ਵਿਰੋਧ ਦਰਜ ਕਰਾਏਗੀ। 25 ਫਰਵਰੀ ਤੱਕ ਜਿਹੜਾ ਹੈਗਾ ਕੰਟੀਨਿਊ ਇਸ ਦੇ ਉੱਪਰ ਸੰਘਰਸ਼ ਕੀਤਾ ਜਾਏਗਾ, ਲੋਕਾਂ ਨੂੰ ਲਾਮਬੰਦ ਕੀਤਾ ਜਾਏਗਾ। ਸ਼ਹਿਰਾਂ ਦੇ ਵਿੱਚ ਜਿਹੜੇ ਵੀ ਚੌਂਕਾਂ ਦੇ ਵਿੱਚ ਜਿੱਥੇ ਲੇਬਰ ਆਉਂਦੀ ਆ, ਉਹਨਾਂ ਨੂੰ ਨਾਲ ਜੋੜਿਆ ਜਾਏਗਾ ਤੇ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਾਂਗਰਸ ਦੀ ਦੇਸ਼ ਦੀ ਆਜ਼ਾਦੀ ਨੂੰ ਲੈ ਕੇ, ਉਹਨੂੰ ਅੱਜ ਤੱਕ ਦੇ ਵਾਸਤੇ ਸੰਭਾਲਣ ਤੱਕ ਜਿਹੜੀ ਹੈ, ਉਹ ਅੱਜ ਸਾਨੂੰ ਉਸ ਤੋਂ ਵੀ ਵੱਡੀ ਜ਼ਰੂਰਤ ਹੈ ਕਿ ਅਸੀਂ ਜਿਹੜੀ ਹੈਗੀ ਲੋਕਤੰਤਰ ਜਿਹੜਾ ਹੈਗਾ, ਅਸਲੀ ਲੋਕਤੰਤਰ ਜਿਹੜਾ ਧਰਤੀ ਦੇ ਉੱਪਰ ਪੰਚਾਇਤੀ ਰਾਜ ਐਕਟ ਦੇ ਵਿੱਚ ਦਿੱਤਾ ਗਿਆ, ਨਗਰ ਨਿਗਮਾਂ ਨੂੰ ਦਿੱਤਾ ਗਿਆ, ਮਿਊਨਿਸਪਲ ਕਾਰਪੋਰੇਸ਼ਨਾਂ ਨੂੰ ਦਿੱਤਾ ਗਿਆ, ਸਰਪੰਚਾਂ ਨੂੰ ਦਿੱਤਾ ਗਿਆ, ਉਹ ਜਿਹੜਾ ਹੈਗਾ ਜਿਹੜਾ ਲੋਕਤੰਤਰ ਅਸੀਂ ਬਹਾਲ ਕਰਾਂਗੇ।
ਨੈਗੇਟਿਵ ਪੁਆਇੰਟ ਗਿਣਾਏ ਆ, ਪੋਜ਼ਿਟਿਵ ਪੁਆਇੰਟ ਭਾਜਪਾ ਗਿਣਾ ਰਹੀ ਆ। ਉਹ ਕਹਿੰਦੇ ਕਿ ਤੁਹਾਨੂੰ ਸਿਰਫ ਨਾਮ ਤੋਂ ਦਿੱਕਤ ਹੈ ਕਿ G Ram G ਬਿੱਲ ਲਗਾਇਆ। ਉਹ ਕਹਿੰਦੇ ਪੋਜ਼ਿਟਿਵ 125 ਦਿਨਾਂ ਦੇ ਵਿੱਚ ਰੋਜ਼ਗਾਰ ਦੇਵਾਂਗੇ, ਸਿੱਧੀ ਜਿਹੜੀ ਸਕੀਮ ਹੈ ਸੈਂਟਰ ਦੀ ਉਹ ਕਿਸਾਨਾਂ ਤੱਕ ਪਹੁੰਚੇਗੀ, ਆਮ ਬੰਦਾ। ਤੁਸੀਂ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ ਅੱਜ ਤੱਕ ਸ਼ਹਿਰਾਂ 'ਚ ਕਰ ਰਹੇ, ਕਿਸਾਨ ਦੀ ਜਿਹੜੀ ਅੰਦੋਲਨ ਹੈ ਕਿਸਾਨਾਂ ਤੱਕ ਅਜੇ ਪਹੁੰਚ ਨਹੀਂ ਕੀਤੀ ਤੁਸੀਂ ਅਜੇ ਤੱਕ, ਕਿਉਂਕਿ ਸ਼ਹਿਰਾਂ ਦੇ ਵਿੱਚ ਨਹੀਂ ਹੈ, ਪਿੰਡਾਂ ਦੇ ਵਿੱਚ ਕਿਸਾਨ ਰਹਿੰਦੇ ਆ।
ਦੁਨੀਆ 'ਚ ਸਭ ਤੋਂ ਮਾੜੀ ਚੀਜ਼ ਹੈਗੀ ਅਧੂਰਾ ਗਿਆਨ। ਅੱਜ ਤੁਸੀਂ ਕੇਂਦਰ ਦੀਆਂ, ਪੰਜਾਬ ਦੀਆਂ ਸਕੀਮਾਂ ਲਾਓ, ਅਮਰੂਦ ਦੇ ਵਿੱਚ 32 ਸਟੇਟਾਂ ਨੂੰ ਪੈਸਾ ਮਿਲਦਾ ਹੈ। ਪੰਜਾਬ 2000 ਕਰੋੜ ਰੁਪਇਆ ਕੱਲੇ ਨਗਰ ਨਿਗਮਾਂ ਦਾ ਵਾਪਸ ਜਾਂਦਾ ਸੀਗਾ, ਕਿਉਂਕਿ ਸਾਡੇ ਕੋਲ ਸਟੇਟ ਗਵਰਨਮੈਂਟ ਕੋਲ ਉਹਦੀ ਮੈਚਿੰਗ ਗ੍ਰਾਂਟ ਨਹੀਂ ਸੀ। ਹੁਣ ਇਹਦੇ ਵਾਸਤੇ ਤੁਸੀਂ ਕਦੇ ਭਾਜਪਾ ਨੂੰ ਪੁੱਛਿਆ, ਕਦੇ ਕਿਸੇ ਲੀਡਰ ਨੂੰ ਜਾ ਕੇ ਪੁੱਛਿਆ ਕਿ ਇਹ 2000 ਕਰੋੜ ਰੁਪਇਆ, 2018 'ਚ ਮੈਂ ਮੇਅਰ ਦੇ ਤੌਰ ਤੇ ਕੰਮ ਕੀਤਾ ਹੈ, 31ਵੇਂ ਨੰਬਰ ਤੇ ਸੀਗੇ ਅਸੀਂ। ਜਿਹੜੀ ਮੈਚਿੰਗ ਗ੍ਰਾਂਟ ਸਾਡੀ, ਸਾਡੇ ਕੋਲ 25% ਚਾਹੀਦਾ ਸੀਗਾ। ਹੁਣ ਜਿਵੇਂ ਪੀਣ ਵਾਲੇ ਪਾਣੀ ਦੇ ਪ੍ਰੋਜੈਕਟ ਦੀ ਗੱਲ ਕਰਦਾ ਮੈਂ ਪਟਿਆਲੇ ਦਾ, ਪਟਿਆਲੇ ਦਾ ਪ੍ਰੋਜੈਕਟ ਆਪਣਾ 500 ਕਰੋੜ ਰੁਪਏ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਹੈ। ਇਹਦੇ ਵਿੱਚ 50% ਗ੍ਰਾਂਟ ਕਿਸ ਦੀ ਆਈ ਹੈ? ਸੈਂਟਰ ਗਵਰਨਮੈਂਟ ਦੀ, ਅਮਰੂਦ ਦੀ। ਉਹ ਤਾਂ ਆਈ, 30% ਸਟੇਟ ਗਵਰਨਮੈਂਟ ਨੇ ਦਿੱਤਾ, 20% ਨਗਰ ਨਿਗਮ ਪਟਿਆਲਾ ਵੱਲੋਂ ਜਿਹੜਾ ਸਰਕਾਰ ਵੱਲੋਂ ਘੋਸ਼ਿਤ ਹੋਇਆ, ਤਾਂ ਸਾਨੂੰ 50% ਮਿਲਿਆ। ਜੇ ਸਾਡੇ ਕੋਲ 50% ਨਾ ਹੁੰਦਾ ਪਾਣੀ ਦੇ ਪ੍ਰੋਜੈਕਟ ਦੇ ਵਿੱਚ, ਤੇ 250 ਕਰੋੜ ਰੁਪਏ ਗ੍ਰਾਂਟ ਤਾਂ ਸਾਡੇ ਕੋਲ ਆਣੀ ਨਹੀਂ ਸੀ, ਵਾਪਸ ਚਲੀ ਜਾਣੀ ਸੀ। ਤੇ ਮੇਰਾ ਮਤਲਬ ਸਿਰਫ ਇੰਨੀ ਕੁ ਗੱਲ ਹੈ ਕਿ ਜਿਹੜੀ ਇੱਕ ਪੱਖ ਤੋਂ ਗੱਲ ਦੱਸੀ ਜਾਂਦੀ ਹੈ, ਉਹ ਅੱਖਾਂ ਦੋ ਹੁੰਦੀਆਂ, ਦੂਜੀ ਅੱਖ ਨਾਲ ਵੀ ਸਾਨੂੰ ਦੇਖਣਾ ਚਾਹੀਦਾ ਹੈ। ਕੇਵਲ ਉਹਨਾਂ ਦੇ ਕਹਿਣ ਦੇ ਨਾਲ ਅੱਜ 10% ਤਾਂ ਅਸੀਂ ਕਦੇ ਦੇ ਨਹੀਂ ਸਕੇ, 40% ਕਿੱਥੋਂ ਦੇ ਦੇਗੀ ਸਟੇਟ ਗਵਰਨਮੈਂਟ? ਜੇ 40% ਦੇਣ ਦੇ ਵਾਸਤੇ, ਜਿਵੇਂ ਸੰਧੂ ਸਾਹਿਬ ਨੇ ਦੱਸਿਆ, ਕਾਰਡ ਹੀ ਸਿਰਫ 40% ਲੋਕਾਂ ਨੂੰ ਜਿਹੜਾ ਕੰਮ ਹੀ 40% ਮਿਲਿਆ। ਤਾਂ ਮੇਰਾ ਮਕਸਦ ਇੱਕ ਹੈ ਗੱਲ, ਇਹ ਅੱਜ ਦੀ ਜਿਹੜੀ ਮੀਟਿੰਗ ਦਾ ਮੁੱਖ ਮਕਸਦ ਜਿਹੜਾ ਹੈਗਾ, ਉਹ ਲੋਕਾਂ ਨੂੰ ਜਾਗਰੂਕ ਕਰਨਾ ਹੈ। ਤੇ ਜਿਹੜਾ ਜੇ ਅੱਜ ਸਰਕਾਰਾਂ ਦੇ ਅਧਿਕਾਰ, ਸਟੇਟ ਦੇ ਅਧਿਕਾਰ ਪੂਰਨ ਤੌਰ ਤੇ ਹੁੰਦੇ, ਤਾਂ ਅੱਜ ਸਟੇਟ ਇਹ ਵੀ ਕੰਮ ਕਰ ਦਿੰਦੀ, 40% ਦੀ ਜਗ੍ਹਾ 50% ਵੀ ਦੇ ਦਿੰਦੀ।
ਕਿੰਨੇ ਪਰਸੈਂਟ ਮਨਰੇਗਾ ਵਰਕਰ ਤੁਹਾਡੇ ਨਾਲ ਜੁੜ ਰਹੇ ਨੇ ਜਾਂ ਪਿੰਡ ਖੇਤਰਾਂ ਦੀ ਗੱਲ ਕਰ ਲਈਏ, ਕਿੰਨੇ ਲੋਕ ਤੁਹਾਡੇ ਨਾਲ ਜੁੜੇ ਨੇ ਸ਼ਹਿਰਾਂ ਦੀ ਛੱਡ ਕੇ?
ਦੇਖੋ, ਜਿੰਨੀ ਵੀ ਆਬਾਦੀ, ਜਿੰਨੇ ਲੋਕ ਸਾਡੇ ਜੁੜੇ ਪਏ ਹਨ, ਜਦੋਂ ਤੱਕ ਉਹਨਾਂ ਨੂੰ, ਗਰੀਬ ਵਿਅਕਤੀ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਉਹਨਾਂ ਦਾ ਅਧਿਕਾਰ ਕਿਸ ਤਰੀਕੇ ਨਾਲ ਖੋਹ ਲਿਆ। ਜੇ ਅੱਜ ਅਸੀਂ ਮੀਡੀਆ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਮੈਨੂੰ ਅੱਜ ਕੁਐਸਚਨ ਆਇਆ ਤੁਹਾਡੇ ਵੱਲੋਂ ਕਿ 125 ਦਿਨ ਦਾ ਰੋਜ਼ਗਾਰ ਮਿਲਣਾ ਹੈ, ਉਹਨਾਂ ਤੱਕ ਤਾਂ ਇੱਕ ਪਾਸੇ ਦੱਸਿਆ ਜਾ ਰਿਹਾ ਕਿ 125 ਦਿਨ ਦਾ ਅਧਿਕਾਰ ਮਿਲਣਾ, ਉਹ ਤਾਂ 125 ਦਿਨ ਸੋਚ ਰਿਹਾ, 100 ਤੋਂ 125 ਦਿਨ ਹੋ ਗਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਨਾ ਕਿ ਜਿਹੜਾ ਹੈਗਾ ਦੂਜੇ ਪਾਸੇ ਜਿਹੜਾ ਹੈਗਾ ਇਹ ਤਾਂ ਖਤਮ ਹੀ ਹੋ ਗਿਆ ਅਧਿਕਾਰ, ਤਾਂ ਅਧਿਕਾਰ ਸ਼ਬਦ ਤਾਂ ਖਤਮ ਹੀ ਕਰਤਾ ਇਹਨਾਂ ਨੇ।
ਹੁਣ ਤਾਂ ਪ੍ਰੋਜੈਕਟ ਬੇਸ ਹੋਣਾ ਹੈ ਤੇ ਕੇਂਦਰ ਨੇ ਦੱਸਣਾ ਹੈ। ਤਾਂ ਇਹ ਜਿਹੜੀ ਹੁਣ ਆਪਣੇ ਪਟਿਆਲੇ ਦੀ ਗੱਲ ਕਰਦੇ ਆਪਾਂ, ਪਟਿਆਲੇ ਆਪਾਂ ਮੈਨ ਦੇ ਕੋਲ ਜਾਂਦੇ ਹਾਂ, ਤੁਸੀਂ ਦੇਖਿਆ ਹੋਣਾ ਖੱਬੇ ਹੱਥ 40-50 ਏਕੜ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਪਾਰਕ ਬਣਿਆ ਪਟਿਆਲੇ ਦੇ ਵਿੱਚ, ਮੇਰੇ ਖਿਆਲ ਨਾਲ ਸਭ ਤੋਂ ਵੱਡਾ ਪਾਰਕ ਹੋਣਾ। ਤੇ ਅੱਜ ਉੱਥੇ ਹਾਲਾਤ ਕੀ ਹੈ? ਕਿਉਂਕਿ ਪਹਿਲਾਂ ਉੱਥੇ ਨਰੇਗਾ ਵਰਕਰ ਕੰਮ ਕਰਦਾ ਸੀ, ਜੰਗਲਾਤ ਦੇ ਵਿੱਚ ਆਂਦਾ ਸੀਗਾ, ਅੱਜ ਉਹ ਕੰਮ ਬੰਦ ਹੋ ਗਿਆ। ਤੁਸੀਂ ਉੱਥੇ ਹਾਲਾਤ ਦੇਖ ਲਓ, ਪਟਿਆਲੇ ਦਾ ਬਾਰਾਂਦਰੀ ਤੋਂ ਵੱਡਾ ਜਿਹੜਾ ਪਾਰਕ ਜਿਹੜਾ ਉੱਥੇ ਤਿਆਰ ਹੋਇਆ ਸੀਗਾ ਤੇ ਅੱਜ ਉਸਦੇ ਹਾਲਾਤ ਕੀ ਹੈ? ਤੇ ਇਹ ਚੀਜ਼ਾਂ ਜਿਹੜੀਆਂ ਸਾਡੇ ਸਾਹਮਣੇ ਆਣਗੀਆਂ, ਇਸ ਦੇ ਵਾਸਤੇ ਸਾਨੂੰ ਸੰਘਰਸ਼ ਕਰਨਾ ਪਊਗਾ। ਸੰਘਰਸ਼ ਕੇਵਲ ਪਾਰਟੀ ਨੇ, ਲੀਡਰਾਂ ਨੇ, ਸ਼ਹਿਰੀਆਂ ਨੇ ਨਹੀਂ, ਪ੍ਰੈਸ ਨੇ, ਸਾਡੇ ਸਾਰੇ ਧਾਰਮਿਕ ਸੰਸਥਾਵਾਂ ਨੇ, ਸਮਾਜਿਕ ਸੰਸਥਾਵਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਨੂੰ ਬਚਾਉਣਾ ਹੈ। ਅਸੀਂ ਹਰੇਕ ਤੱਕ ਇਸ ਚੀਜ਼ ਦੀ ਆਪਣੀ ਪਹੁੰਚ ਕਰਾਂਗੇ।
Thank you, thank you.
ਆਓ।